ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਤਖਤ ਸਾਹਿਬ ਤੇ ਗਏ ਨੀਵੇਂ, ਇੱਕ ਨਿਮਾਣੇ ਸਿੱਖ ਦੇ ਤੌਰ ਤੇ, ਜੋ ਸਜ਼ਾ ਲੱਗੀ ਭੁਗਤੀ। ਆ ਅੱਜ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਅਕਾਲ ਤਖਤ ਤੇ ਜਾਣ ਦੀ ਗੱਲ ਛੱਡੋ, ਅਕਾਲ ਤਖਤ ਨੂੰ ਘਰੇ ਬੁਲਾ ਲੈਂਦੇ ਆ ਕਿ ਤੂੰ ਹੀ ਇੱਥੇ ਆ, ਅਸੀਂ ਨਹੀਂ ਆਉਂਦੇ। ਆਹ ਫਰਕ ਹੈ, ਆਹ ਫਰਕ ਹੈ ਰਾਜ 'ਚ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇਹ ਕਿਹਾ ਜਾਂਦਾ ਸੀ, ਜੇ ਕੁੱਤੇ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਦਿਓ ਰਾਤ ਨੂੰ, ਤਾਂ ਸਵੇਰ ਨੂੰ ਉਸੇ ਕੁੱਤੇ ਦੇ ਗਲੋਂ ਕੈਂਠਾ ਮਿਲਦਾ ਸੀ। ਤੇ ਆ ਜਿਹੜੇ ਇਦੂੰ ਪਹਿਲਾਂ ਵਾਲੇ ਰਾਜ ਕਰਕੇ ਗਏ ਨੇ ਆਪਣਾ, ਇਹਨਾਂ ਦੇ ਰਾਜ 'ਚ ਜੇ ਕਿਤੇ ਕੁੱਤੇ ਦੇ ਗਲ 'ਚ ਕੈਂਠਾ ਪਾ ਦਿਓ, ਕੈਂਠੇ ਦੀ ਗੱਲ ਛੱਡੋ, ਕੁੱਤਾ ਨਹੀਂ ਥਿਆਉਂਦਾ ਸੀ ਗਿਆ ਕਿੱਧਰ। ਚਲ ਕੁੱਤਾ ਤਾਂ ਵਿਚਾਰਾ ਜਾਨਵਰ ਹੈ, ਕੈਂਠਾ ਤਾਂ ਬੇਜਾਨ ਹੈ, ਬਾਅਦ 'ਚ ਹੋਰ ਵੀ ਬਣ ਜੂ। ਇਹ ਉਹ ਰਾਜ ਦਿੰਦੇ ਰਹੇ ਆਪਾਂ ਨੂੰ, ਇਹ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਦੀ ਕੀ ਰੀਸ ਕਰ ਲੈਣਗੇ? ਬੜੀਆਂ ਮਿਸਾਲਾਂ ਪਈਆਂ ਉਹਨਾਂ ਦੀਆਂ।